ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ Facebook page ਤੇ। ਦੋਸਤੋ, ਅੱਜ ਬਹੁਤ ਹੀ ਸਾਰੀਆਂ ਕੰਬਾਈਨਾਂ ਤੇ ਆਪਣਾ ਟਰੈਕਟਰ ਲੈ ਕੇ ਹਾਜ਼ਰ ਹੋਏ ਹਾਂ ਜੀ ਤੁਹਾਡੇ ਲਈ। ਸਾਡੀ ਕੋਸ਼ਿਸ਼ ਹੁੰਦੀ ਹੈ ਜੀ ਤੁਹਾਡੇ ਲਈ ਵਧੀਆ ਤੋਂ ਵਧੀਆ ਵਹੀਕਲ ਜਿਹੜੇ ਲੈ ਕੇ ਤੁਹਾਡੇ ਤੱਕ ਪਹੁੰਚਾਏ ਜਾਣ, ਤਾਂ ਜੋ ਤੁਹਾਨੂੰ ਉਹਨਾਂ ਦੇ ਵਿੱਚ ਖਰੀਦਦਾਰੀ ਕਰਨ ਦੇ ਵਿੱਚ ਆਸਾਨੀ ਹੋਵੇ। ਤੇ ਵੇਚਣ ਵਾਲੇ ਵੀਰ ਸਾਨੂੰ ਆਪਣੇ ਵਹੀਕਲਾਂ ਦੀਆਂ ਫੋਟੋਆਂ ਭੇਜ ਦਿੰਦੇ ਹਨ। ਉੱਪਰ ਸਾਡਾ WhatsApp number show ਹੋ ਰਿਹਾ ਜੀ। ਤੁਸੀਂ ਕਿਸੇ ਵੀ ਵਹੀਕਲ ਦੀ ਐਡ ਲਵਾਉਣਾ ਚਾਹੁੰਦੇ ਹੋ YouTube, Facebook ਤੇ, ਇਹ ਬਿਲਕੁਲ ਫ੍ਰੀ ਆ ਜੀ। ਤੁਸੀਂ ਸਾਨੂੰ ਸਾਡੇ ਉੱਪਰ WhatsApp ਦਿੱਤੇ ਨੰਬਰ ਤੇ ਆਪਣੇ ਵਹੀਕਲ ਦੀਆਂ ਫੋਟੋਆਂ, ਇਕੱਲੀਆਂ ਫੋਟੋਆਂ ਨਾ ਭੇਜਿਆ ਕਰੋ ਜੀ, ਉਸ ਦੇ ਨਾਲ ਉਸ ਦੀ ਪੂਰੀ ਜਾਣਕਾਰੀ ਵੀ ਭੇਜ ਦਿੱਤੀ ਜਾਵੇ, ਤਾਂ ਜੋ ਸਾਨੂੰ ਅੱਗੇ ਗਾਹਕ ਨੂੰ ਉਸ ਬਾਰੇ ਦੱਸਣਾ ਜਿਹੜਾ ਆਸਾਨੀ ਹੋ ਸਕਦੀ ਹੈ ਜੀ। ਤੁਸੀਂ ਆਪਣੇ ਵਹੀਕਲ ਦਾ ਮਾਡਲ, ਉਸਦੇ ਟਾਇਰਾਂ ਦੀ ਕੰਡੀਸ਼ਨ, ਉਸ ਦੇ ਉੱਪਰ ਇੰਜਣ ਕੇਅਰ ਕਿੱਦਾਂ ਦਾ, ਇੰਜਣ ਦੀ ਕੰਡੀਸ਼ਨ ਅਤੇ ਉਸ ਦੀ ਕਾਪੀ ਬਾਰੇ ਡਿਟੇਲ ਜਿਹੜੀ ਆ ਉਹ ਭੇਜ ਸਕਦੇ ਹੋ। ਉਹਦੇ ਬਾਰੇ ਉੱਦਾਂ ਦੀ ਅਸੀਂ ਵੀਡੀਓ ਦੇ ਵਿੱਚ ਜਾਣਕਾਰੀ ਪਾ ਦਿਆਂਗੇ। ਅਤੇ ਜਿਹੜਾ ਤੁਸੀਂ ਨਾਲ ਰੇਟ ਜ਼ਰੂਰ ਦੱਸਿਆ ਕਰੋ ਜੀ, ਮਾਡਲ ਅਤੇ ਰੇਟ ਦੱਸਣਾ ਬਹੁਤ ਜ਼ਰੂਰੀ ਹੈ। ਰੇਟ ਦੇ ਵਿੱਚ ਫਿਰ ਜਿਹੜਾ ਰੇਟ ਆਫ ਡਿਮਾਂਡ ਹੁੰਦਾ ਜੀ, ਉਹ ਇੱਕ ਵਾਰੀ ਦੱਸ ਦਿੱਤਾ ਜਾਂਦਾ ਜੀ, ਤਾਂ ਜੋ ਕਸਟਮਰ ਤੁਹਾਡੇ ਤੱਕ ਪਹੁੰਚ ਸਕੇ, ਜੇ ਕਿਸੇ ਨੂੰ ਉਹ ਰੇਟ ਵਾਜਬ ਲੱਗਦਾ ਹੋਵੇ ਤਾਂ। ਬਾਕੀ ਤੁਹਾਡੇ ਨਾਲ ਫੋਨ 'ਤੇ ਸੰਪਰਕ ਕਰ ਸਕਦੇ ਉਹ, ਸੰਪਰਕ ਕਰਕੇ ਤੁਹਾਡੀ ਇਹ ਜਿਹੜਾ ਵਹੀਕਲ ਆ ਖਰੀਦ ਸਕਦੇ ਆ। ਦੋਸਤੋ, ਜ਼ਿਆਦਾ ਗੱਲਾਂ ਨਾ ਕਰਦੇ ਹੋਏ ਆਪਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਣੇ ਕੋਲੇ ਕੰਬਾਈਨ ਆਈ ਆ ਜੀ Kartar, Kartar combine ਆਈ ਹੈ ਜੀ, Kartar 4000 combine ਆਈ ਹੈ ਆਪਣੇ ਕੋਲੇ। ਇਹ ਹੈਗੀ ਆ ਜੀ 2012 ਮਾਡਲ, ਪੰਜਾਬ ਨੰਬਰ ਆ ਜੀ ਕੰਬਾਈਨ। ਅਤੇ ਇੰਜਣ ਅਤੇ ਟਾਇਰਾਂ ਦੀ ਕੰਡੀਸ਼ਨ ਤੁਸੀਂ ਫੋਟੋਆਂ ਦੇ ਵਿੱਚ ਵੇਖ ਸਕਦੇ ਹੋ। ਇੰਜਣ ਦੀ ਜਾਣਕਾਰੀ ਆ ਜਿਹੜੀ ਸਾਨੂੰ ਨਹੀਂ ਦਿੱਤੀ ਗਈ ਕਿ ਇੰਜਣ ਇਸ ਉੱਪਰ ਕਿਹੜਾ ਆ। ਉੱਪਰ ਦਿੱਤੇ ਹੋਏ ਨੰਬਰ 'ਤੇ ਤੁਸੀਂ ਸੰਪਰਕ ਕਰਕੇ ਇਹ ਜਿਹੜੀ ਕੰਬਾਈਨ ਆ ਇਹਨੂੰ ਖਰੀਦ ਸਕਦੇ ਹੋ। ਇਹਦਾ 2012 ਮਾਡਲ ਆ ਜੀ ਅਤੇ ਪ੍ਰਾਈਜ਼ 9,70,000 ਰੁਪਏ ਦੀ ਡਿਮਾਂਡ ਆ ਜੀ। ਇਹ ਡਿਮਾਂਡ ਕੀਤੀ ਗਈ ਆ ਮਾਲਕ ਵੀਰ ਵੱਲੋਂ। ਬਾਕੀ ਤੁਸੀਂ ਇਸ ਨੰਬਰ 'ਤੇ ਸੰਪਰਕ ਕਰਕੇ ਜਿਹੜੀ ਆ ਕੰਬਾਈਨ ਖਰੀਦ ਸਕਦੇ ਹੋ ਅਤੇ ਮੌਕੇ 'ਤੇ ਬਣਦਾ ਤੁਹਾਡਾ ਮਾਣ ਤਾਣ ਵੀ ਮਾਲਕ ਵੀਰ ਵੱਲੋਂ ਜ਼ਰੂਰ ਕੀਤਾ ਜਾਏਗਾ। ਦੋਸਤੋ, ਇਸ ਤੋਂ ਬਾਅਦ ਕੰਬਾਈਨ ਆਈ ਆ ਜੀ ਸਾਡੇ ਕੋਲੇ, Hind ਕੰਬਾਈਨ ਆਈ ਆ ਜੀ। Hind combine 2012 model combine ਆ ਜੀ। ਇਹ ਕੰਬਾਈਨ 2012 ਮਾਡਲ ਆ ਜੀ। ਉਹੀ ਗੱਲ ਫੇਰ ਆ ਗਈ ਜੀ, ਇੰਜਣ ਦੀ ਜਾਣਕਾਰੀ ਜਿਹੜੀ ਸਾਨੂੰ ਮਾਲਕ ਵੀਰ ਵੱਲੋਂ ਨਹੀਂ ਭੇਜੀ ਗਈ WhatsApp 'ਤੇ, ਇਸ ਕਰਕੇ ਸਾਡੇ ਕੋਲੇ ਜਿੰਨੀ ਡਿਟੇਲ ਆਈ ਹੈ ਜੀ ਅਸੀਂ ਉਨੀ ਦੱਸਣਾ ਚਾਹੁੰਦੇ ਹਾਂ। ਅਸੀਂ ਵਧਾ ਚੜ੍ਹਾ ਕੇ ਗੱਲ ਨਹੀਂ ਕਰਦੇ ਅਤੇ ਸੱਚਾਈ, ਬਿਲਕੁਲ ਸੱਚਾਈ 'ਤੇ ਸਾਡਾ ਚੈਨਲ ਜਿਹੜਾ ਇਹ ਕੰਮ ਕਰਦਾ ਜੀ। 2012 ਮਾਡਲ ਆ ਜੀ, 7,40,000 ਦੀ ਡਿਮਾਂਡ ਕੀਤੀ ਗਈ ਆ ਜੀ ਅਤੇ ਸੁਨਾਮ ਦੇ ਵਿੱਚ ਇਹ ਜਿਹੜੀ ਕੰਬਾਈਨ ਆ ਖੜ੍ਹੀ ਹੋਈ ਹੈ ਜੀ। ਤੁਸੀਂ ਉੱਪਰ ਦਿੱਤੇ ਹੋਏ ਨੰਬਰ 'ਤੇ ਸੰਪਰਕ ਜਿਹੜਾ ਕਰ ਸਕਦੇ ਹੋ ਅਤੇ ਸੰਪਰਕ ਕਰਕੇ ਇਹ ਜਿਹੜੀ ਕੰਬਾਈਨ ਆ ਤੁਸੀਂ ਖਰੀਦ ਸਕਦੇ ਹੋ। ਦੋਸਤੋ।
ਇਸ ਤੋਂ ਬਾਅਦ ਕੰਬਾਈਨ ਆਈ ਹੈ ਜੀ ਆਪਣੇ ਕੋਲੇ Gurdial 651 ਕੰਬਾਈਨ ਆ ਜੀ, ਆਲ ਓਰੀਜਨਲ ਆ, 2010 ਮਾਡਲ ਕੰਬਾਈਨ ਆ ਜੀ, SMS ਨਾਲ ਆ ਜੀ। ਪ੍ਰਾਈਜ਼ ਮਾਲਕ ਵੀਰ ਵੱਲੋਂ 7,50,000 ਰੁਪਏ ਦੀ ਡਿਮਾਂਡ ਕੀਤੀ ਗਈ ਹੈ ਜੀ। ਇੰਜਣ ਪੇਟੀ ਬੰਦ, 02 ਇੰਜਣ ਆ ਜੀ ਇਸ ਕੰਬਾਈਨ ਦੇ ਵਿੱਚ ਤੇ ਫੋਨ ਨੰਬਰ ਉੱਪਰ ਸ਼ੋਅ ਹੋ ਰਿਹਾ ਜੀ। ਤੁਸੀਂ ਸੰਪਰਕ ਜਿਹੜਾ ਕਰਕੇ ਇਹ ਜਿਹੜੀ ਕੰਬਾਈਨ ਆ ਜਿਹਨੂੰ ਖਰੀਦ ਸਕਦੇ ਹੋ। ਮੈਂ ਦੁਬਾਰਾ ਫਿਰ ਦੱਸ ਦੇਣਾ ਚਾਹੁੰਦਾ ਜੀ, Gurdial 2010 ਮਾਡਲ ਇਹ ਕੰਬਾਈਨ ਆ, ਵਿਦ SMS ਦੇ ਨਾਲ, ਬਿਲਕੁਲ ਹੀ ਵਾਜਬ ਰੇਟ ਆ ਜੀ। 7,50,000 ਰੁਪਏ ਦੇ ਵਿੱਚ ਜਿਹੜੀ ਕੰਬਾਈਨ ਆ ਤੁਹਾਨੂੰ ਇਹ ਮਿਲ ਜੂਗੀ ਜੀ। ਤੁਸੀਂ ਉੱਤੇ ਦਿੱਤੇ ਹੋਏ ਨੰਬਰ ਤੇ ਜਿਹੜਾ ਸੰਪਰਕ ਕਰਕੇ ਇਹ ਜਿਹੜੀ ਕੰਬਾਈਨ ਨੂੰ ਤੁਸੀਂ ਖਰੀਦ ਸਕਦੇ ਹੋ। ਦੋਸਤੋ, ਇਸ ਤੋਂ ਬਾਅਦ ਆਪਣੇ ਕੋਲੇ ਕੰਬਾਈਨ ਆਈ ਹੈ 2024 ਮਾਡਲ ਕੰਬਾਈਨ ਆਈ ਹੈ ਜੀ Jasse, 2024 ਮਾਡਲ, ਜਿਹੜਾ ਇੱਕ ਸੀਜ਼ਨ ਜਿਹੜੀ ਚੱਲੀ ਹੋਈ ਕੰਬਾਈਨ ਆਈ ਹੈ ਜੀ ਜੱਸੀ।
ਜੀ।
ਧੂਰੀ ਏਰੀਏ ਦੇ ਵਿੱਚ ਇਹ ਜਿਹੜੀ ਕੰਬਾਈਨ ਆ ਖੜੀ ਹੋਈ ਆ, ਬਿਲਕੁਲ ਲੋਕਲ ਇੱਕ ਸੀਜ਼ਨ ਚੱਲੀ ਆ ਜੀ, ਬਿਲਕੁਲ ਜਮਾਂ ਨਵੀਂ ਓਕੇ ਕੰਡੀਸ਼ਨ ਵਾਲੀ ਕੰਬਾਈਨ ਆ ਜੀ ਤੇ ਏਰੀਆ ਧੂਰੀ ਆ ਜੀ। 24 ਮਾਡਲ ਆ, 20,60,000 ਰੁਪਏ ਦੀ ਮਾਲਕ ਵੀਰ ਵੱਲੋਂ ਡਿਮਾਂਡ ਕੀਤੀ ਗਈ ਹੈ ਜੀ। ਬਾਕੀ ਜਿਹੜਾ ਤੁਸੀਂ ਉੱਪਰ ਦਿੱਤੇ ਹੋਏ ਨੰਬਰ ਤੇ ਸੰਪਰਕ ਕਰਕੇ ਇਹ ਜਿਹੜੀ ਕੰਬਾਈਨ ਖਰੀਦ ਸਕਦੇ ਹੋ ਅਤੇ ਇਹ ਕੰਬਾਈਨ ਤੁਹਾਨੂੰ ਮੌਕੇ ਤੇ ਜਿਹੜਾ ਬਣਦਾ ਮਾਣ ਤਾਣ ਮਾਲਕ ਵੀਰ ਵੱਲੋਂ ਜ਼ਰੂਰ ਕੀਤਾ ਜਾਊਗਾ ਜੀ। ਇਸ ਤੋਂ ਬਾਅਦ ਸੋਨਾਲੀਕਾ ਟਰੈਕਟਰ ਵਿਕਾਊ ਆ ਜੀ। ਸੋਨਾਲੀਕਾ 750 ਟਰੈਕਟਰ ਹੈ, DI 750 Sonalika tractor ਹੈ ਜੀ। 2006 ਮਾਡਲ ਹੈ ਜੀ ਇਹ ਟਰੈਕਟਰ ਤੇ ਏਰੀਆ ਧੂਰੀ ਦੇ ਵਿੱਚ ਇਹ ਟਰੈਕਟਰ ਜਿਹੜਾ ਖੜਾ ਹੋਇਆ ਜੀ। 2,40,000 ਰੁਪਏ ਦੀ ਮਾਲਕ ਵੀਰ ਵੱਲੋਂ ਡਿਮਾਂਡ ਆ ਜੀ। 2006 ਮਾਡਲ ਆ। ਟਾਇਰਾਂ ਦੀ ਕੰਡੀਸ਼ਨ ਤੁਸੀਂ ਫੋਟੋਆਂ ਦੇ ਵਿੱਚ ਜਿਹੜੀ ਵੇਖ ਸਕਦੇ ਹੋ, ਸਾਫ਼ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਜੀ। ਬਾਕੀ ਇੰਜਣ ਤੇ ਗੇਅਰ ਦੇ ਬਾਰੇ ਤੁਸੀਂ ਉੱਪਰ ਦਿੱਤੇ ਹੋਏ ਨੰਬਰ ਤੇ ਮਾਲਕ ਨਾਲ ਸੰਪਰਕ ਕਰਕੇ ਇਹਦੇ ਬਾਰੇ ਜਾਣਕਾਰੀ ਜਿਹੜੀ ਲੈ ਸਕਦੇ ਹੋ। ਉਹਨਾਂ ਨਾਲ ਸੰਪਰਕ ਕਰਕੇ ਇਹ ਜਿਹੜਾ ਟਰੈਕਟਰ ਤੁਸੀਂ ਖਰੀਦ ਸਕਦੇ ਹੋ ਜੀ ਤੇ ਮਾਲਕ ਵੀਰ ਵੱਲੋਂ ਮੌਕੇ ਤੇ ਜਿਹੜਾ ਬਣਦਾ ਮਾਣ ਤਾਣ ਵੀ ਤੁਹਾਡਾ ਕੀਤਾ ਜਾਵੇਗਾ ਜੀ।
ਤੇ
ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਪੇਜ ਨੂੰ ਲਾਈਕ ਕਰਿਆ ਕਰੋ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ। ਹੋ ਸਕਦਾ ਜੀ ਤੁਸੀਂ WhatsApp ਗਰੁੱਪਾਂ ਦੇ ਵਿੱਚ, ਜੇਕਰ ਕੋਈ ਵੀਰ Facebook ਤੇ ਵੇਖ ਰਿਹਾ ਤਾਂ Facebook ਜਿਹੜੇ ਆ ਗਰੁੱਪ ਹੁੰਦੇ ਆ ਉਹਨਾਂ ਦੇ ਵਿੱਚ ਵੀਡੀਓ ਸ਼ੇਅਰ ਕੀਤੀ ਜਾਵੇ ਤਾਂ ਜੋ ਸਾਡੀ ਵੀਡੀਓ ਵੱਧ ਤੋਂ ਵੱਧ ਅੱਗੇ ਜਾ ਸਕੇ ਤੇ ਹੋਰ ਜਿਹੜੇ ਵੀ ਮੇਰੇ ਵੀਰ ਖਰੀਦਣਾ ਚਾਹੁੰਦੇ ਆ ਕੋਈ ਵੀ ਵਹੀਕਲ ਤਾਂ ਉਹਨਾਂ ਤੱਕ ਪਹੁੰਚ ਸਕੇ। ਸਾਡੇ ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। WhatsApp number ਉੱਪਰ ਸ਼ੋਅ।